ਕੀ ਰੌਲਾ ਪਾਇਆ ਤੂੰ? ਕੰਮ ਵੀ ਨਹੀਂ ਕਰਨ ਦਿੰਦੀ। ਚੱਲ ਬਹਿ ਜਾ ਚੁੱਪ ਕਰਕੇ।
ਸਤਿ ਸ਼੍ਰੀ ਅਕਾਲ ਦਾਦੀ।
ਦਾਦੀ, ਆ ਦੇਖ ਲੋ ਕਿੰਨੀਆਂ ਸ਼ਰਾਰਤਾਂ ਕਰਦੀ ਐ ਇਹ ਕੁੜੀ। ਵੈਨ 'ਚ ਵੀ ਟਿਕ ਕੇ ਨਹੀਂ ਬਹਿੰਦੀ। ਜਦੋਂ ਮੈਂ ਕੋਈ ਕੰਮ ਕਰਨਾ, ਆ ਜਾਂਦੀ ਆ ਰੌਲਾ ਪਾਉਂਦੀ, ਸਾਰਾ ਘਰ ਸਿਰ ਤੇ ਚੱਕ ਲੈਂਦੀ ਆ। ਟਿਕਾ ਨਹੀਂ ਇਸ ਕੁੜੀ ਨੂੰ।
ਨਾ ਪੁੱਤ, ਏਦਾਂ ਨਹੀਂ ਕਹੀਦਾ। ਕੁੜੀਆਂ ਬਿਨਾਂ ਰੌਣਕਾਂ ਨਹੀਂ ਹੁੰਦੀਆਂ ਘਰ 'ਚ। ਇਹਨਾਂ ਬਿਨਾਂ ਘਰ ਸੁੰਨਾ ਹੁੰਦਾ ਪੁੱਤ। ਜੇ ਉਹ ਸ਼ਰਾਰਤਾਂ ਕਰਦੀ ਆ, ਰੌਲਾ ਪਾਉਂਦੀ ਆ, ਤੈਨੂੰ ਤੰਗ ਕਰਦੀ ਆ, ਤਾਂ ਕਰ ਲੈਣ ਦੇ ਪੁੱਤ, ਤੂੰ ਗੁੱਸਾ ਨਾ ਕਰਿਆ ਕਰ। ਕਈ ਵਾਰ ਆਪਣੇ ਘਰਾਂ 'ਚ ਇਹ ਹੱਸਣ ਖੇਡਣ ਵਾਲੀਆਂ ਕੁੜੀਆਂ ਜ਼ਿੰਦਗੀ 'ਚ ਅੱਗੇ ਜਾ ਕੇ ਹੱਸਣਾ ਹੀ ਭੁੱਲ ਜਾਂਦੀਆਂ ਪੁੱਤ। ਕਿਸਮਤ ਦਾ ਕੁਛ ਨਹੀਂ ਪਤਾ ਹੁੰਦਾ। ਆਪਣੇ ਬਾਬਲ ਦੇ ਘਰੇ ਮਾਣੀਆਂ ਇਹ ਮੌਜ ਬਹਾਰਾਂ ਅੱਗੇ ਜਾ ਕੇ ਨਸੀਬ ਹੋਣ ਕਿ ਨਾ।